ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ ਤੇ ਲੁਧਿਆਣਾ ਬੱਸ ਸਟੈਂਡ ਤੇ ਜ਼ਬਰਦਸਤ ਹੰਗਾਮਾ ਹੋਇਆ। ਤੁਹਾਨੂੰ ਦੱਸ ਦਈਏ, ਤਸਵੀਰਾਂ ਵੀ ਦਿਖਾ ਰਹੇ ਹਾਂ ਜਿੱਥੇ ਲੁਧਿਆਣਾ ਬੱਸ ਸਟੈਂਡ ਤੇ ਹੰਗਾਮਾ ਹੋਇਆ। ਪੀਆਰਟੀਸੀ ਦੇ ਜਿਹੜੇ ਨੇ ਪਨਬਸ ਪਨਬਸ ਦੇ ਜਿਹੜੇ ਕੰਡਕਟਰ ਨੇ ਮਹਿਲਾ ਦੇ ਨਾਲ ਬਦਸਲੂਕੀ ਦੇ ਜਿਹੜੇ ਨੇ ਆਰੋਪ ਲਗਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅਜਿਹਾ ਮਾਮਲਾ ਜਿਹੜੇ ਨੇ ਸਾਹਮਣੇ ਆ ਰਿਹਾ, ਜਿੱਥੇ ਪਨਬਸ ਤੇ ਪੀਆਰਟੀਸੀ ਦੇ ਕੰਡਕਟਰ ਜਿਹੜੇ ਨੇ ਉਹਨਾਂ ਵੱਲੋਂ ਲਗਾਤਾਰ ਜਿਹੜੇ ਸਵਾਰੀਆਂ ਨੇ ਉਹਨਾਂ ਦੇ ਨਾਲ ਬਦਸਲੂਕੀ ਦੀ ਖਬਰ ਜਿਹੜੀ ਹੈ ਲਗਾਤਾਰ ਸਾਹਮਣੇ ਆਉਂਦੀ, ਤੇ ਇਸ ਵਾਰ ਫਿਰ ਤੋਂ ਜਿਹੜੇ ਨੇ ਪਨਬਸ ਦੇ ਜਿਹੜੇ ਕੰਡਕਟਰ ਨੇ ਉਹਨਾਂ ਵੱਲੋਂ ਜਿਹੜੀ ਹੈ ਇੱਕ ਮਹਿਲਾ ਦੇ ਨਾਲ ਬਦਸਲੂਕੀ ਕੀਤਾ ਗਿਆ ਹੈ। ਇਸ ਦੇ ਵਿੱਚ ਮਹਿਲਾ ਦਾ ਕਹਿਣਾ ਹੈ ਕਿ ਉਹ ਖੰਨਾ ਦੇ ਲਈ ਜਾ ਰਹੀ ਸੀ, ਤਾਂ ਜਦੋਂ ਬੱਸ ਦੇ ਵਿੱਚ ਬੈਠੀ ਸੀ ਤਾਂ ਕੰਡਕਟਰ ਨੇ ਉਸ ਨਾਲ ਪਹਿਲੇ ਤਾਂ ਬਦਸਲੂਕੀ ਕੀਤੀ, ਬਾਅਦ 'ਚ ਉਸ ਨੂੰ ਧੱਕੇ ਮਾਰ ਕੇ ਬੱਸ ਤੋਂ ਬਾਹਰ ਕੱਢਿਆ। ਤਾਂ ਜਿਸ ਤੋਂ ਬਾਅਦ ਜਦੋਂ ਉੱਥੇ ਦੇ ਜਿਹੜੇ ਲੋਕਾਂ ਨੇ ਉਹਨਾਂ ਵੱਲੋਂ ਵੀ ਜਦੋਂ ਕੰਡਕਟਰ ਨਾਲ ਗੱਲ ਕੀਤੀ ਗਈ ਤੇ ਕੰਡਕਟਰ ਨੇ ਬੜੇ ਹੀ ਬਦਸਲੂਕੀ ਦੇ ਨਾਲ ਉਸ ਦਾ ਜਵਾਬ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਲੁਧਿਆਣਾ ਬੱਸ ਸਟੈਂਡ ਤੇ ਇਹ ਹੰਗਾਮਾ ਹੋਇਆ, ਜਿਸ ਦੇ ਵਿੱਚ ਕੰਡਕਟਰ ਨੇ ਇੱਕ ਮਹਿਲਾ ਦੇ ਨਾਲ ਬੜੀ ਹੀ ਬਦਸਲੂਕੀ ਦੇ ਨਾਲ ਗੱਲ ਕੀਤੀ ਹੈ, ਜਿਸ ਤੋਂ ਬਾਅਦ ਮਹਿਲਾ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵਿੱਚ ਇਸ ਦੀ ਐਫ ਆਈ ਆਰ ਦਰਜ ਕਰਵਾਈ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਵਾਰ ਤੁਹਾਨੂੰ ਉਹ ਵੀਡੀਓ ਦਿਖਾ ਦਿੰਦੇ ਆ ਜਿੱਥੇ ਬੱਸ ਕੰਡਕਟਰ ਦੀ ਜਿਹੜੀ ਹੈ ਬਦਸਲੂਕੀ ਦੀ ਵੀਡੀਓ ਜਿਹੜੀ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉੱਥੇ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਮਹਿਲਾ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਰ, ਮੈਂ ਕੰਪਲੇਨ ਲਿਖਵਾਈ ਹੋਈ ਆ।
ਮੈਡਮ, ਜੋ ਤੁਹਾਡੇ ਨਾਲ ਅੱਜ ਵਾਪਰਿਆ, ਕੀ ਘਟਨਾ ਸੀ ਪੂਰੀ ਇੱਕ ਵਾਰ ਦੱਸੋਗੇ?
ਸਰ, ਮੈਨੂੰ ਇੱਕ ਸੌ ਦੋ ਬੁਖਾਰ ਹੋਇਆ ਵਾ ਤੇ ਮੈਂ ਬ- ਬੱਸ ਦੇ ਵਿੱਚ ਬੈਠੀ, ਦਿੱਲੀ ਵਾਲੀ ਬੱਸ ਦੇ ਵਿੱਚ ਬੈਠੀ ਤੇ ਮੈਂ ਅਹ, ਜਾਣਾ ਖੰਨੇ ਜਾਣਾ ਸੀ।
ਤੁਸੀਂ ਜਾਣਾ ਕਿੱਥੇ ਸੀਗਾ? ਤੇ ਕੀ ਗੱਲ ਹੋਈ ਆ ਪੂਰੀ?
ਸਰ, ਮੈਂ ਬੈਠੀ ਹੋਈ ਸੀ ਬੱਸ ਦੇ ਵਿੱਚ ਤੇ ਮੈਨੂੰ ਨਾ ਸਰ, ਮੈਂ ਕੰਪਲੇਨ ਲਿਖਵਾਈ ਹੋਈ ਆ ਕੰਡਕਟਰ ਦੇ ਖਿਲਾਫ, ਨਾਲ ਜਿਹੜੇ ਅਣ- ਅਣਪਛਾਤੇ ਲ- ਬੰਦੇ ਸੀ ਨਾਲ ਉਹਨਾਂ ਦੇ, ਉਹ ਵੀ ਕੰਡਕਟਰ ਹੀ ਸੀ, ਉਹਨਾਂ ਦੇ ਖਿਲਾਫ।
ਇਹ ਕਿਹੜੇ ਥਾਣੇ 'ਚ ਲਿਖਵਾਈ ਗਈ ਹੈ?
ਸਰ, ਬੱਸ ਸਟੈਂਡ ਦੇ ਪਿਛਲੀ ਸਾਈਡ ਤੇ ਹੈ।
ਜੀ।
ਜਾ ਪਰੇ।
ਹੱਥ ਬਾਰੇ ਕਰੋ। ਨਾਮ ਕੀ ਹੈ ਬ੍ਰਦਰ?
ਦਿੱਲੀ ਵਾਲੇ, ਦਿੱਲੀ ਵਾਲੇ, ਦਿੱਲੀ ਵਾਲੇ।
ਬ੍ਰਦਰ ਜੀ, ਨਾਮ ਕੀ ਆ? ਖੰਨੇ ਦੀ ਸਵਾਰੀ ਹੈ, ਤੁਸੀਂ ਕਦੇ ਨਹੀਂ ਚੱਕਦੇ ਹੈਗੇ।
ਭਾਈ ਸਾਹਿਬ,
ਖੰਨੇ ਸਟਾਪ ਬੜੇ ਵੀਰੇ, ਮੈਂ ਬੜੇ ਪਿਆਰ ਨਾਲ ਗੱਲ ਕਰਦਾ, ਮੇਰੇ ਨਾਲ ਬੜੇ ਪਿਆਰ ਨਾਲ ਗੱਲ ਕਰੋ।
ਸਵਾਰੀਆਂ ਪਹਿਲਾਂ ਬਿਠਾਵਾ ਜਾਂ ਦਿੱਲੀ ਦੀਆਂ ਬਿਠਾਵਾ?
ਪਹਿਲਾਂ ਮੈਨੂੰ ਇਹ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਡੇ ਕੋਲ ਖੰਨੇ ਦਾ ਸਟਾਪੇਜ ਹੈਗਾ ਕਿ ਨਹੀਂ ਹੈਗਾ?
ਇਹ ਮੇਰੇ ਕੋਲ ਸਟਾਪ ਹੈਗਾ।
ਹਾਂਜੀ।
ਜਾਣ ਲੱਗਿਆ, ਚੱਲਣ ਲੱਗਿਆ ਬਿਠਾਊਂਗਾ। ਮੁੰਡੇ ਦੋਰਾਹੇ ਖੜੇ ਆ, ਦੱਸੋ ਵੀਰ, ਜਾਣਾ ਦੋਰਾਹੇ ਚੱਲਣ ਲੱਗਿਆ ਬਿਠਾਵਾਂਗੇ ਵੀਰ।
ਤੁਸੀਂ ਇਹ ਤੁਸੀਂ ਇਹ ਕੁੜੀ ਨੂੰ ਜਵਾਬ ਦਿੱਤਾ? ਤੁਸੀਂ ਇਹ ਕੁੜੀ ਨੂੰ ਜਵਾਬ ਦਿੱਤਾ?
ਦਿੱਲੀ ਦੀ ਪਹਿਲਾਂ ਸਵਾਰੀ ਬੈਠੂਗੀ, ਖੰਨੇ ਦੀ ਬਾਅਦ ਚ ਬੈਠੂ।
ਤੁਸੀਂ ਇਹ ਕੁੜੀ ਨੂੰ ਕਿਉਂ ਜਵਾਬ ਦਿੱਤਾ ਵੀ ਥੱਲੇ ਉੱਤਰ?
ਪਹਿਲਾਂ ਦਿੱਲੀ ਦੀ ਬੈਠੂ, ਫਿਰ ਖੰਨੇ ਦੀ ਬੈਠੂਗੀ।
ਤੁਸੀਂ ਕੁੜੀ ਨੂੰ ਜਵਾਬ ਕਿਵੇਂ ਦਿੱਤਾ ਵੀ ਥੱਲੇ ਉੱਤਰ?
ਕਿਉਂ ਜਵਾਬ ਦਿੱਤਾ? ਆਪੋ ਚ ਥੱਲੇ ਵਾਲੇ ਖੰਨੇ ਆ, ਦੋਰਾਹੇ ਦੇ ਮੁੰਡੇ ਖੜੇ ਆ ਨਾ। ਦੋਰਾਹਾ ਵੀ ਸਟਾਪ ਹੈਗਾ,
ਫਿਰ
ਤੁਸੀਂ ਇਹ ਗੱਲ
ਦੋਰਾਹਾ ਵੀ ਸਟਾਪ ਹੈਗਾ।
ਫਿਰ ਤੁਸੀਂ ਮੈਡਮ, ਹਾਂਜੀ, ਤੁਹਾਨੂੰ ਜਵਾਬ ਦਿੱਤਾ ਇਹਨਾਂ ਨੇ?
ਇਹਨਾਂ ਨੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਖੰਨੇ ਨਹੀਂ ਰੁਕ।
ਹਾਂਜੀ ਹਾਂ, ਮੈਂ ਖੰਨੇ, ਮੈਂ ਕਿਹਾ ਵੀ ਭਾਈ ਥੱਲੇ ਆਣ ਕੇ ਰੁਕੋ, ਚੱਲਣ ਲੱਗਿਆ ਤਾਂ ਬੈਠਾਂਗੇ ਸਾਰੇ। ਉਹ ਜਿੰਦੇ ਇਹ ਨਹੀਂ ਕੋਈ ਗੱਲ ਇਹ ਤਾਂ ਉਹ ਫੇਰ ਹੀ ਦੱਸਦਾ ਦਿੱਲੀ ਵਾਲਾ ਚੱਲ।
ਬ੍ਰਦਰ, ਤੁਸੀਂ ਕਿਉਂ ਨਹੀਂ ਕਿਉਂ ਧੱਕਾ ਕਰਦੇ ਹੋ? ਕਿਉਂ ਸਵਾਰੀਆਂ ਨਾਲ ਧੱਕਾ ਕਰਦੇ ਹੋ? ਬਿਮਾਰ ਪੇਸ਼ੈਂਟ ਬੰਦਾ, ਪੇਸ਼ੈਂਟ ਆ, ਠੀਕ ਆ।
ਕਿਹੜਾ ਪੇਸ਼ੈਂਟ ਹੈ? ਤੂੰ ਤੂੰ ਵੀ ਬਿਮਾਰ ਹੈ, ਤੂੰ ਵੀ ਬਿਮਾਰ ਹੈ ਨਾਲ ਕੋਈ ਸਰਵਿਸ ਨਹੀਂ।
ਕੌਣ ਬੋਲਣ ਬੋਲਣ ਦੀ ਸੈਂਸ ਨਹੀਂ ਹੈ। ਮੈਡਮ, ਜੋ ਤੁਹਾਡੇ ਨਾਲ ਅੱਜ ਵਾਪਰਿਆ, ਕੀ ਘਟਨਾ ਸੀ ਪੂਰੀ ਇੱਕ ਵਾਰ ਦੱਸੋਗੇ?
ਸਰ, ਮੈਨੂੰ ਇੱਕ ਸੌ ਦੋ ਬੁਖਾਰ ਹੋਇਆ ਵਾ ਤੇ ਅਹ, ਮੈਂ ਬ- ਬੱਸ ਦੇ ਵਿੱਚ ਬੈਠੀ, ਦਿੱਲੀ ਵਾਲੀ ਬੱਸ ਦੇ ਵਿੱਚ ਬੈਠੀ ਤੇ ਮੈਨੂੰ ਨਾ ਮੈਂ ਅਹ, ਜਾਣਾ ਖੰਨੇ ਜਾਣਾ ਸੀ ਮੈਂ।
ਤੁਸੀਂ ਜਾਣਾ ਕਿੱਥੇ ਸੀਗਾ? ਤੇ ਕੀ ਗੱਲ ਹੋਈ ਆ ਪੂਰੀ?
ਸਰ, ਮੈਂ ਬੈਠੀ ਹੋਈ ਸੀ ਬੱਸ ਦੇ ਵਿੱਚ ਤੇ ਮੈਨੂੰ ਨਾ ਕੰਡਕਟਰ ਆਣ ਕੇ ਬੋਲਦਾ, ਬੜੀ ਬਦਤਮੀਜ਼ੀ ਨਾਲ ਮੈਨੂੰ ਬੋਲਿਆ ਆਣ ਕੇ ਕਿ ਇੱਕ ਖੰਨੇ ਨਹੀਂ ਰੁਕਣੀਗੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਸਟੋਪੇਜ ਨਹੀਂ ਹੈਗਾ? ਕਹਿੰਦਾ ਸਟੋਪੇਜ ਹੋਵੇ ਚਾਹੇ ਨਾ ਹੋਵੇ, ਮੈਂ ਖੰਨੇ ਰੁਕਾਣੀ ਨਹੀਂ ਗੀ।
ਹੂੰ
ਹੈਂ, ਤੇ ਬਦਤਮੀਜ਼ੀ ਨਾਲ ਬੋਲਿਆ, ਮੈਨੂੰ ਧੱਕੇ ਮਾਰ ਗਏ ਇਹਨਾਂ ਨੇ ਹੋਰ ਨਾਲ ਇਹਨਾਂ ਦੇ ਹੋਰ ਬੰਦੇ ਸੀ, ਉਹਨਾਂ ਨੇ ਵੀ ਮੈਨੂੰ ਅਹ, ਧੱਕੇ ਮਾਰੇ। ਨਾਲ ਸਰ ਮੇਰੇ ਨਾਲ ਸੀ, ਉਹਨਾਂ ਨੂੰ ਧੱਕੇ ਮਾਰੇ।
ਕਿੰਨੇ ਕੁ ਬੰਦੇ ਉਹਨਾਂ ਦੇ ਨਾਲ ਸੀਗੇ?
ਤਿੰਨ ਚਾਰ ਬੰਦੇ ਸੀ ਨਾਲ ਉਹਦੇ।
ਅੱਛਾ, ਤੇ ਹੁਣ ਪ੍ਰਸ਼- ਅਹ ਕੀ ਅਹ ਜੋ ਇੱਥੇ ਤੋਂ ਜੀਐਮ ਨੇ ਜਾਂ ਟਰਾਂਸਪੋਰਟ ਮੰਤਰੀ ਨੇ, ਉਹਨਾਂ ਨੂੰ ਕੀ ਅਹ ਜਾਂ ਅ, ਭਗਵੰਤ ਮਾਨ ਸਾਹਿਬ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੇਂਗੇ ਉਹ?
ਕਿ ਮੈਂ ਦੇਖੋ ਰੋਜ਼ ਦਾ ਮੇਰਾ ਸਫ਼ਰ ਹੈਗਾ, ਰੋਜ਼ ਮੈਂ ਆਉਣਾ ਜਾਣਾ ਹੁੰਦਾ ਹੈ। ਇਸ ਤਰ੍ਹਾਂ ਇਹ ਬਦਤਮੀਜ਼ੀ ਕਰਦੇ, ਹਰ ਲੇਡੀਜ਼ ਨਾਲ ਬਦਤਮੀਜ਼ੀ ਕਰਦੇ, ਮੇਰੇ ਨਾਲ ਨਹੀਂ, ਹਰ ਲੇਡੀਜ਼ ਨਾਲ ਬਦਤਮੀਜ਼ੀ ਕਰਦੇ ਆ। ਕਿ ਇਹਨਾਂ ਦੀ ਉਹ ਇਨਕੁਆਇਰੀ ਕੀਤੀ ਜਾਵੇ ਕਿ ਕਿਉਂ ਇੱਦਾਂ ਕਰਦੇ ਹੈਗੇ ਆ। ਤੇ ਪ੍ਰਾਈਵੇਟ ਬੱਸਾਂ ਨੂੰ ਆਪਣੀਆਂ ਸਵਾਰੀਆਂ ਨਾ ਪ੍ਰਾਈਵੇਟ ਬੱਸਾਂ ਨੂੰ ਦਿੰਦੇ ਆ।
ਇਹ ਪ੍ਰਾਈਵੇਟ ਵਾਲਿਆਂ ਨੂੰ ਦਿੰਦੇ ਨੇ ਸਵਾਰੀਆਂ?
ਹਾਂਜੀ ਹਾਂਜੀ।
ਤੇ ਲੱਗਦਾ ਵੀ ਤੁਹਾਨੂੰ ਜੋ ਲੜਕੀਆਂ ਨੇ, ਜੋ ਗਰਲ ਨੇ, ਜੋ ਔਰਤਾਂ ਨੇ, ਕੀ ਸੁਰੱਖਿਅਤ ਨੇ?
ਨਹੀਂ, ਸੇਫ ਨਹੀਂ ਹੈ। ਇਹ ਬ- ਬਹੁਤ ਬਦਤਮੀਜ਼ੀ ਨਾਲ ਬੋਲਦੇ। ਇੱਕ ਵਾਰ ਨਹੀਂ ਹੋਇਆ, ਬਹੁਤ ਵਾਰ ਹੋਇਆ ਹੈ। ਲਾਸਟ ਹੁਣ ਚਾਂਸ ਅੱਜ ਮੈਂ ਮੈਨੂੰ ਬੁਖਾਰ ਚੜਿਆ ਹੋਇਆ ਸੀ, ਅੱਜ ਲਾਸਟ ਵਾਰ ਮੇਰੇ ਹੱਦ ਹੋ ਗਈ ਹੈ ਕਿ ਇਹਨਾਂ ਨੇ ਇਸ ਤਰ੍ਹਾਂ ਬਦਤਮੀਜ਼ੀ ਕੀਤੀ ਹੈ। ਮੇਰੇ ਕੋਲ ਖੜਿਆ ਵੀ ਨਹੀਂ ਸੀ ਜਾ ਰਿਹਾ, ਚੱਕਰ ਆ ਰਹੇ ਮੈਨੂੰ।
ਕੀ ਪਹਿਲਾਂ ਵੀ ਤੁਹਾਡੇ ਨਾਲ ਇਦਾਂ ਦੀਆਂ ਵਾਰਦਾਤਾਂ ਹੋਈਆਂ ਨੇ?
ਹਾਂਜੀ ਹਾਂਜੀ, ਪਹਿਲਾਂ ਵੀ ਹੋਈ ਹੈ। ਅਸੀਂ ਅਹ, ਪਹਿਲਾਂ ਵੀ ਅਸੀਂ ਕੰਪਲੇਨ ਕੀਤੀ ਹੋਈ ਹੈ।
ਜੀ। ਬ੍ਰਦਰ, ਇਹਨਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਜਾਂ ਕਿ ਨਹੀਂ ਕੀਤੀ ਗਈ?
ਆਹੋ, ਸਹੀ ਹੈ। ਨਹੀਂ ਬਾਈ, ਗੁੰਡਾਗਰਦੀ ਤਾਂ ਚੱਲਣੀ ਏਦਾਂ ਨਹੀਂ, ਲੇਡੀਜ਼ ਨਾਲ ਕੋਈ ਧੱਕਾ ਗਲਤ ਗੱਲ ਆ।
ਕੀ ਆਪਾਂ ਲੇਡੀਜ਼ ਨੂੰ ਧੱਕੇ ਮਾਰ ਕੇ ਥੱਲੇ ਤਾਰ ਸਕਦੇ ਆ?
ਨਹੀਂ ਤਾਰ ਸਕਦੇ ਜੀ।
ਇਹਨਾਂ ਕੋਲ ਇਹਨਾਂ ਕੋਲ ਖੰਨੇ ਖੰਨੇ ਦਾ ਸਟੈਂਡ ਆ, ਇਹ ਚੜਾਉਂਦੇ ਕਰਦੇ ਨਹੀਂ ਹੈਗੇ। ਤੁਹਾਡੇ ਸਾਹਮਣੇ ਬਦਤਮੀਜ਼ੀ ਕੀਤੀ ਹੈ ਕਿ ਨਹੀਂ ਕੀਤੀ?
ਇਹ ਤਾਂ ਬਿਠਾਣੀ। ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਜੇ ਟੌਪਿਕ ਹੈਗਾ ਤੁਹਾਡਾ ਤੇ ਫਿਰ ਬਿਠਾਓ ਸਵਾਰੀ ਨੂੰ।
ਇਹ ਪਬਲਿਕ ਦੇ ਪੈ- ਜੋ ਪਬਲਿਕ ਦਾ ਟੈਕਸ ਆ, ਉਹਦੇ ਨਾਲ ਤਨਖਾਹ ਲੈਂਦੇ ਨੇ। ਇਹ ਲੇਡੀਜ਼ ਨਾਲ ਬਦਤਮੀਜ਼ੀਆਂ ਕਰਦੇ ਨੇ। ਇਹ ਇਕੱਠੇ ਹੋ ਕੇ ਡਰਾਈਵਰ, ਇਹਨਾਂ ਨੂੰ ਅਧਿਕਾਰ ਹੈਗਾ ਵ- ਥੱਲੇ ਲੇਡੀਜ਼ ਨੂੰ ਧੱਕੇ ਮਾਰ ਕੇ ਥੱਲੇ ਤਾਰਨ ਦਾ?
ਨਹੀਂ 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 ਨਹੀਂ, ਲੇਡੀਜ਼ ਨੂੰ ਤਾਂ ਜੀ ਧੱਕੇ ਮਾਰਨ ਦਾ ਕੋਈ ਅਧਿਕਾਰ ਨਹੀਂ ਜੀ। ਲੇਡੀਜ਼ ਨੂੰ ਧੱਕੇ ਮਾਰਨ ਦਾ ਕੋਈ ਅਧਿਕਾਰ ਨਹੀਂ ਹੈ ਜੀ।
ਜੀ। ਮੈਡਮ, ਜੋ ਤੁਹਾਡੇ ਨਾਲ ਅੱਜ ਵਾਪਰਿਆ, ਕੀ ਘਟਨਾ ਸੀ ਪੂਰੀ ਇੱਕ ਵਾਰ ਦੱਸੋਗੇ?
ਸਰ, ਮੈਨੂੰ ਇੱਕ ਸੌ ਦੋ ਬੁਖਾਰ ਹੋਇਆ ਵਾ ਤੇ।